ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਤੇ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ ਦੁਪਹਿਰ ਤੋਂ। ਦੁਪਹਿਰ ਦਾ ਡੇਢ ਵੱਜ ਗਏ ਨੇ ਤੇ ਆਪਾਂ ਲੱਗੇ ਹੋਏ ਸੀ ਜੀ ਇੱਥੇ ਸੈਂਡਵਿਚ ਬਣਾਉਣ। ਤੇ ਪਹਿਲਾਂ ਤਾਂ ਦਿਲ ਨਹੀਂ ਕੀਤਾ ਹੈਗਾ ਵੀਡੀਓ ਬਣਾਉਣ ਨੂੰ, ਕਿਉਂਕਿ ਅੱਜ ਸਵੇਰ ਦਾ ਬੀਪੀ ਜਿਹਾ ਲੋ ਸੀ ਮੇਰਾ। ਇਸ ਕਰਕੇ ਫਿਰ ਮੈਂ ਪਹਿਲਾਂ ਮੈਡੀਸਨ ਲੈ ਕੇ ਆਈ, ਫਿਰ ਉਸ ਤੋਂ ਬਾਅਦ ਫਿਰ ਮੈਂ ਹੁਣ ਜਿਹੜਾ ਇਹ ਸੈਂਡਵਿਚ ਬਣਾਉਣ ਲੱਗੀ ਹਾਂ, ਕਿਉਂਕਿ ਅੱਜ ਛੁੱਟੀ ਸੀ ਸਿਮਰਨ ਨੂੰ ਵੀ ਤੇ ਇਹਦੇ ਪਾਪਾ ਨੂੰ ਵੀ। ਚਲੋ ਮੈਂ ਕਿਹਾ ਵੀ ਦੁਪਹਿਰੇ ਰੋਟੀ ਨਹੀਂ ਅੱਜ ਬਣਾਉਂਦੇ ਹੈਗੇ, ਸੈਂਡਵਿਚ ਬਣਾ ਕੇ ਖਾ ਲੈਂਦੇ ਹਾਂ। ਤੇ ਇੱਥੇ ਮੈਂ ਪਿਆਜ਼ ਕੱਟੀ ਜਾਂਦੀ ਸੀ ਤੇ ਇੱਥੇ ਮੈਂ ਆਪਾਂ ਪਿਆਜ਼ ਬਰੀਕ ਬਰੀਕ ਆਪਾਂ ਕੱਟ ਲਏ ਨੇ। ਟਮਾਟਰ ਆਪਾਂ ਪਾਉਣੇ ਨਹੀਂ ਹੈਗੇ ਵਿੱਚ, ਤੇ ਬਸ ਇਹਦੇ ਵਿੱਚ ਖੀਰਾ ਪਾਵਾਂਗੇ ਆਪਾਂ। ਤੇ ਖੀਰਾ ਆਪਾਂ ਹਲੇ ਕੱਟਣਾ ਏ, ਤੇ ਖੀਰਾ ਕੱਟਦੇ ਹਾਂ ਆਪਾਂ। ਹੋਰ ਸੁਣਾਓ ਜੀ, ਸਾਰੇ ਭੈਣ ਭਰਾ ਕਿਵੇਂ ਨੇ ਜੀ? ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੁਸੀਂ ਤੇ ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ ਵੀਡੀਓ ਦੇਖਣ ਲਈ ਜੀ। ਇਸੇ ਤਰ੍ਹਾਂ ਆਪਣੀ ਸਪੋਰਟ ਆ ਜਿਹੜੀ ਬਣਾਈ ਰੱਖਿਓ ਜੀ, ਤੇ ਵੀਡੀਓ ਨੂੰ ਬਸ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ। ਤੇ ਫਿਰ ਦਿਲ ਵੀ ਕਰਦਾ, ਹੌਸਲਾ ਵੀ ਵੱਧਦਾ ਵਾ, ਵੀਡੀਓ ਬਣਾਉਣ ਨੂੰ ਵੀ ਦਿਲ ਕਰਦਾ ਹੈ ਜੀ। ਚਲੋ ਜੀ, ਆਪਾਂ ਪਿਆਜ਼ ਆ ਜਿਹੜਾ ਕੱਟ ਲਿਆ, ਹੁਣ ਆਪਾਂ ਖੀਰਾ ਕੱਟ ਲੈਂਦੇ ਹਾਂ ਤੇ ਸਾਰੀਆਂ ਚੀਜ਼ਾਂ ਕੱਟ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਲਓ ਜੀ, ਇੱਥੇ ਆਪਾਂ ਨੇ ਮਿਓਨੀਜ਼ ਪਾ ਲਈ ਹੈ, ਖੀਰਾ ਵੀ ਕੱਟ ਲਿਆ ਬਰੀਕ ਬਰੀਕ ਤੇ ਟਮਾਟਰ ਪਾਇਆ ਨਹੀਂ ਹੈਗਾ ਆਪਾਂ ਨੇ। ਤੇ ਬਸ ਮਿਓਨੀਜ਼ ਪਾ ਕੇ ਇਹਨੂੰ ਮਿਕਸ ਕਰ ਲੈਂਦੇ ਹਾਂ। ਤੇ ਇੱਥੇ ਆਪਣੇ ਕੋਲੇ ਨਾ ਪੁੜੀਆਂ ਪਈਆਂ ਸੀ ਪੀਜ਼ੇ 'ਚੋਂ ਬਚੀਆਂ ਹੋਈਆਂ, ਚਿਲੀ ਫਲੈਕਸ ਤੇ ਔਰੀਗੈਨੋ ਦੀਆਂ, ਇਹ ਪਾ ਲਾਂਗੇ ਆਪਾਂ ਵਿੱਚ ਇਹਦੇ। ਲਓ ਜੀ, ਔਰਗੈਨੋ ਤੇ ਚਿਲੀ ਫਲੈਕਸ ਪਾ ਲਿਆ, ਨਮਕ ਪਾ ਲਾਂਗੇ ਆਪਣੇ ਸਵਾਦ ਅਨੁਸਾਰ। ਇੱਥੇ ਸਿਮਰਨ ਬੈਠਾ ਹੈਲਪ ਕਰਾਉਣ ਲੱਗਿਆ ਹੋਇਆ, ਕਹਿੰਦਾ ਮੰਮਾ ਮੈਂ ਹੈਲਪ ਕਰਾਉਣੀ ਆ ਤੁਹਾਡੇ ਨਾਲ। ਤੇ ਲਓ ਜੀ, ਇਹ ਪਾਪਾ ਲੱਗੇ ਹੋਏ ਆ ਪਾਉਣ, ਮੈਂ ਕਿਹਾ ਚਲੋ ਮੈਂ ਕੈਮਰਾ ਫੜ ਲੈਂਦੀ ਹਾਂ। ਅੱਜ ਨਾ ਤਬੀਅਤ ਠੀਕ ਨਾ ਹੋਣ ਕਰਕੇ ਆਪਾਂ ਛੋਟੀ ਜਿਹੀ ਵੀਡੀਓ ਇਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸਿਰਫ ਆਪਾਂ ਅੱਜ ਸੈਂਡਵਿਚ ਦੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ, ਤੇ ਫਿਰ ਆਪਾਂ ਤੁਹਾਡੇ ਨਾਲ ਹੋਰ ਕੋਈ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਕੋਲੇ। ਤੇ ਇੱਥੇ ਪੈਰੀ ਬੈਠੀ ਸੀ, ਖੀਰਾ ਮੰਗ ਰਹੀ ਸੀ ਇਹ। ਇਹ ਖੀਰੇ ਖਾ ਕੇ ਬਹੁਤ ਖੁਸ਼ ਹੁੰਦੀ ਆ ਤੇ ਮੂਲੀਆਂ ਵੀ ਖਾ ਖਾ ਲੈਂਦੀ ਆ ਇਹ। ਤੇ ਲਓ ਜੀ, ਇਹਦੇ ਪਾਪਾ ਨੇ ਮਿਕਸ ਕਰ ਦਿੱਤੇ ਆ, ਹੈਲਪ ਕਰਾਉਣ ਲੱਗੇ ਸੀ ਮੇਰੇ। ਤੇ ਇੱਥੇ ਕਾਲਾ ਨਮਕ, ਸੌਰੀ ਕਾਲੀ ਮਿਰਚ ਪਾਈ ਆ ਆਪਾਂ ਵਿੱਚ ਥੋੜ੍ਹੀ ਜਿਹੀ, ਤੇ ਔਰਗੈਨੋ ਪਾ ਲਿਆ ਸੀ ਤੇ ਚਿਲੀ ਫਲੈਕਸ ਪਾ ਲਈ ਸੀ। ਤੇ ਇੱਥੇ ਮੈਂ ਕਿਹਾ ਚਲੋ ਅੱਜ ਰਸੋਈ 'ਚ ਨਹੀਂ ਬਣਾਉਂਦੇ ਹੈਗੇ, ਮੈਂ ਇੱਥੇ ਹੀ ਬੈਠ ਕੇ ਬਣਾ ਦਿੰਦੀ ਹਾਂ ਮੰਜੇ ਦੇ ਉੱਤੇ। ਤੇ ਇੱਥੇ ਬਾਹਰ ਪਲੱਗ ਲੱਗਿਆ ਹੋਇਆ ਸੀ ਆਪਣਾ ਬਿਜਲੀ ਵਾਲਾ, ਤੇ ਇੱਥੇ ਬਹਿ ਕੇ ਬਸ ਆਪਾਂ ਬਣਾ ਲਾਂਗੇ ਹੁਣ ਸੈਂਡਵਿਚ। ਇਹ ਤਾਂ ਜਲਦੀ ਉਹ ਬਣ ਜਾਂਦੇ ਆ ਜੀ ਬਸ, ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਮਸ਼ੀਨ ਦੇ ਵਿੱਚ ਤਾਂ ਇਹਨੂੰ। ਤੇ ਜੇ ਤਵੇ 'ਤੇ ਲਾਉਂਦੇ ਹਾਂ ਆਪਾਂ, ਬਣਾਉਂਦੇ ਹਾਂ, ਫਿਰ ਟਾਈਮ ਲੱਗ ਜਾਂਦਾ ਏ। ਤੇ ਬਾਹਰ ਪਰ ਮੱਖੀਆਂ ਥੋੜ੍ਹੀਆਂ ਜਿਹੀਆਂ ਹੈਗੀਆਂ ਸੀ, ਪਰ ਚਲੋ ਮੈਂ ਕਿਹਾ ਵੀ ਹਲਕੀ ਜਿਹੀ ਹਵਾ ਚੱਲ ਰਹੀ ਸੀ, ਚਲੋ ਬਾਹਰ ਹੀ ਬਹਿ ਕੇ ਬਣਾ ਲੈਂਦੇ ਹਾਂ, ਧੁੱਪ ਵੀ ਸੀ। ਤੇ ਲਓ ਜੀ, ਆਪਾਂ ਆਪਣਾ ਥੋੜ੍ਹਾ ਥੋੜ੍ਹਾ ਭਰ ਲੈਂਦੇ ਹਾਂ ਇਹਨਾਂ ਨੂੰ।
ਤੇ ਤੁਸੀਂ ਚਾਹੋ ਤਾਂ ਟਮਾਟਰ ਵਗੈਰਾ ਵੀ ਪਾ ਸਕਦੇ ਹੋ। ਜਿਹੜੀਆਂ ਵੀ ਸਬਜ਼ੀਆਂ ਤੁਹਾਨੂੰ ਪਸੰਦ ਨੇ, ਤੁਸੀਂ ਉਹ ਵੀ ਇਹਦੇ 'ਚ ਕੱਦੂਕਸ ਕਰਕੇ ਪਾ ਸਕਦੇ ਹੋ। ਗੋਭੀ ਵਗੈਰਾ ਵੀ ਪਾ ਲਓ ਚਾਹੇ ਕੱਦੂਕਸ ਕਰਕੇ, ਤੇ ਸ਼ਿਮਲਾ ਮਿਰਚ ਪਾ ਲਓ ਬਰੀਕ ਬਰੀਕ ਕੱਟ ਕੇ, ਤੇ ਹੈਲਦੀ ਉਹ ਬਣ ਜਾਂਦਾ ਹੈ ਜੀ। ਇਹ ਵਧੀਆ ਹੁੰਦਾ ਖਾਣ ਨੂੰ, ਹੈਲਦੀ ਹੁੰਦਾ। ਤੇ ਹਫਤੇ ਵਿੱਚ ਇੱਕ ਅੱਧੀ ਵਾਰ ਚਲੋ ਇਹ ਚੀਜ਼ ਖਾ ਲੈਣੀ ਚਾਹੀਦੀ ਆ, ਬਾਹਰੋਂ ਲੈਣ ਦੀ ਬਜਾਏ ਘਰੇ ਆਪਾਂ ਬਣਾ ਲਓ ਤੇ ਵਧੀਆ ਬਣ ਜਾਂਦੀ ਆ ਘਰੇ ਸਾਫ਼ ਸੁਥਰੇ ਹੱਥਾਂ ਨਾਲ ਤੇ ਸਾਫ਼ ਸੁਥਰਾ ਆਪਾਂ ਜਦੋਂ ਚੀਜ਼ ਕੱਟ ਕੇ ਬਣਾਉਂਦੇ ਹਾਂ। ਤੇ ਜੋ ਬਾਹਰ ਲੈ ਬਾਹਰੋਂ ਲੈ ਕੇ ਬਣਾਉਂਦੇ ਹਾਂ ਤੇ ਆਉਂਦੀ ਵੀ ਸੈਂਡਵਿਚ ਮਹਿੰਗੀ ਆ, ਤੇ ਨਾਲੇ ਹੁਣ ਉਹਦੇ ਵਿੱਚ ਪਤਾ ਨਹੀਂ ਵੀ ਆਪਾਂ ਕੀ ਕੀ ਪਾਇਆ ਹੁੰਦਾ ਉਹਨਾਂ ਦਾ। ਤੇ ਆਪਾਂ ਨੋਰਮਲੀ ਬਸ ਪਿਆਜ਼ ਤੇ ਖੀਰਾ ਪਾ ਕੇ ਹੀ ਬਣਾਇਆ ਸੀ, ਤੇ ਬਾਕੀ ਬਸ ਮਿਓਨੀਜ਼ ਪਾ ਲਈ ਸੀ, ਹੋਰ ਆਪਾਂ ਕੋਈ ਚੀਜ਼ ਨਹੀਂ ਪਾਈ ਇਹਦੇ 'ਚ ਵਾਧੂ। ਤੇ ਬਸ ਆਪਾਂ ਹੈਲਦੀ ਇੱਦਾਂ ਬਣਾ ਲਾਂਗੇ। ਤੇ ਗਰਮ ਹੋ ਗਿਆ ਸੀ ਆਪਣਾ ਟੋਸਟਰ ਮੇਕਰ ਆ ਜਿਹੜਾ, ਤੇ ਬਸ ਹੁਣ ਆਪਾਂ ਪਾ ਕੇ ਇਹਦੇ 'ਚ ਬਣਾ ਲਏ ਸੀ। ਇੱਕ ਪੂਰਾ ਆਪਣਾ ਬਣ ਗਿਆ ਸੀ। ਤੇ ਨਾਲ ਆਪਾਂ ਸੌਸ ਲੈ ਲਈ ਸੀ ਤੇ ਹਰੀ ਚਟਨੀ ਬਣਾਈ ਹੋਈ ਸੀ, ਉਹ ਲੈ ਲਈ ਸੀ, ਤੇ ਬਹੁਤ ਵਧੀਆ ਟੇਸਟੀ ਲੱਗਦੀ ਹੈ ਜੀ। ਤੇ ਥੋੜ੍ਹੇ ਥੋੜ੍ਹੀਆਂ ਮੱਖੀਆਂ ਦੇਖੋ ਤੁਸੀਂ ਕੋਲ ਫਿਰਦੀਆਂ ਨੇ, ਪਰ ਇਹ ਪਤਾ ਨਹੀਂ ਕਿਉਂ ਧੁੱਪ ਦੇ ਵਿੱਚ ਜ਼ਿਆਦਾ ਆ ਜਾਂਦੀਆਂ ਨੇ। ਤੇ ਹੁਣ ਠੰਡ ਕਰਕੇ ਚਲੋ ਧੁੱਪੇ ਬੈਠਣ ਨੂੰ ਵੀ ਦਿਲ ਕਰਦਾ ਏ। ਲਓ ਜੀ, ਆਪਣਾ ਸੈਂਡਵਿਚ ਬਣ ਕੇ ਤਿਆਰ ਆ, ਤੇ ਆ ਜਾਓ ਜੀ ਤੁਸੀਂ ਵੀ ਖਾਣਾ ਜੀ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਆ ਜੀ। ਵੀਡੀਓ ਨੂੰ ਜੀ ਲਾਈਕ, ਸ਼ੇਅਰ ਤੇ ਐਂਡ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜੋ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਆਪਣੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਆਪਾਂ ਨੈਕਸਟ ਵੀਡੀਓ ਵਿੱਚ ਤੁਹਾਨੂੰ ਕੋਈ ਖੁਸ਼ਖਬਰੀ ਵੀ ਦਵਾਂਗੇ, ਹੋ ਸਕਦਾ ਉਹ ਪੇਮੈਂਟ ਦੀ ਹੋਵੇ। ਲਓ ਜੀ, ਸਤਿ ਸ੍ਰੀ ਅਕਾਲ ਜੀ।